ਜੀ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਯੋਧ ਨਸ਼ੇ ਵਿਰੁੱਧ ਮਹਿੰਮ ਤਹਿਤ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤੋ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਨੂੰ ਫੜਕੇ ਸਲਾਖਾਂ ਦੇ ਪਿੱਛੇ ਭੇਜਿਆ ਜਾ ਰਿਹਾ ਹੈ। ਇਸੇ ਲੜੀ ਤਹਿਤ ਨੌਜਵਾਨਾਂ ਨੂੰ ਖੇਡਾਂ ਪ੍ਰਤੀ ਜਾਗਰੂਕ ਕਰਨ ਲਈ ਸਾਡੇ ਵੱਲੋਂ ਆਪਣੇ ਸਮਰੀਜ ਨੰਬਰ ਤੇ ਵੱਖ-ਵੱਖ ਖੇਡ ਮੁਕਾਬਲੇ ਵਾਲੀਵਾਰ ਫੁੱਟਬਾਲ ਦਾ ਆਯੋਜਨ ਕੀਤਾ ਜਾ ਰਿਹਾ ਹੈ। ਲੀਗ ਮੈਚ ਕਰਵਾਏ ਜਾ ਰਹੇ ਨੇ ਜੋ ਕਰੀਬ 1 ਮਹੀਨਾ ਚੱਲਣਗੇ। ਤੇ ਫਰਸਟ ਆਉਣ ਵਾਲੀਆਂ ਟੀਮਾਂ ਦੇ ਨੂੰ ਵਾਜਬ ਇਨਾਮ ਦਿੱਤੇ ਜਾਣਗੇ ਤੇ ਇਸ ਤੋਂ ਬਿਨਾ ਜ਼ਿਲ੍ਹਾ ਪੱਧਰ ਤੇ ਮਾਝੋਗ ਸਐਸਪੀ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਆਈਪੀਐਸ ਉਹਨਾਂ ਵੱਲੋਂ ਜ਼ਿਲ੍ਹਾ ਪੱਧਰ ਦੇ ਇਹਨਾਂ ਦੇ ਮੁਕਾਬਲੇ ਕਰਾ ਕੇ ਵੀ ਵਾਜਬ ਇਨਾਮ ਦਿੱਤੇ ਜਾਣਗੇ ਇਸੇ ਲੜੀ ਤਹਿਤ ਅਸੀਂ ਜਿਹੜੇ ਸਾਡੇ ਮਾਲਕਾਨਿਆਂ ਦੇ ਵਿੱਚ ਨਸ਼ਾ ਜਾਂ ਸ਼ਰਾਬ ਫੈਸਲਾਸ਼ੁਦਾ ਮਕਦਮੇ ਨੇ ਉਹਨਾਂ ਨੂੰ ਤਲਕ ਵੀ ਕੀਤਾ ਜਾ ਰਿਹਾ ਇਸੇ ਲੜੀ ਤਹਿਤ ਵਰੇਵਲੋਂ ਐਸਪੀਡੀ ਸਾਹਿਬ ਵੱਲੋਂ ਐਸਐਚ ਬਡਾਲੀ ਵੱਲੋਂ ਥਾਣਾ ਬਡਾਲੀ ਵਿਖੇ ਕ੍ਰੀਮ ਐਕਸਾਈਜ਼ ਐਕਟ ਦੇ ਕਰੀਬ 38 ਫੈਸਲਾਸ਼ੁਦਾ ਮਕਦਮਿਆਂ ਦਾ maal ਨਸ਼ਟ ਕੀਤਾ ਗਿਆ ਇਹਦੇ ਵਿੱਚ ਕ੍ਰੀਮ 4200 ਲੀਟਰ ਸ਼ਰਾਬ ਅਤੇ 200 ਲੀਟਰ ਲਾਹਣ ਨੂੰ ਨਸ਼ਟ ਕੀਤਾ ਗਿਆ ਤੇ ਆਨੁਮਾਨ ਅਨੁਸਾਰ ਵੀ ਖਾਨਿਆਂ ਦੀ ਉੱਚੀ ਨੇ ਹਾਂਜੀ ਇਹ ਬਿਲਕੁਲ ਇਹ ਮਾਮਲ ਜਾਰੀ ਹੈ ਮੇਰੇ ਦਿਨ ਆਉਂਦਾ ਥਾਣਾ ਬੱਸੀ ਬਟਾਣਾ ਵਿੱਚ ਵੀ ਅਸੀਂ ਅਗਲੇ ਦਿਨਾਂ ਵਿੱਚ ਜਿਹੜੀ ਐਕਸਾਈਜ਼ ਐਕਟ ਵਿੱਚ ਅਸਲਾ ਜੁਦਾ ਗਰੇ ਸ਼ਰਾਬ ਹੈਗੀ ਹੈ ਮਕਦਮੇ ਦੀ ਉਹ ਨਸ਼ਕੀ ਕਿਸੇ ਸਰ ਸ਼ਰਾਬਤੀ ਉਤਰਮ ਕੀ پیسے ਦੇਣਾ ਹੈ ਉਹ ਸ਼ਰਾਬਤੀਆਂ ਸਰਾਂ ਨੂੰ ਸਖਤ ਮੈਸੇਜ ਹੈ ਉਹ ਬਿਲਕੁਲ ਇਹੀ ਜੀ ਗਤੀਵਿਧੀਆਂ ਤੋਂ ਦੂਰ ਹੋ ਜਾਣ ਜਾਂ ਸਾਡਾ ਏਰੀਆ ਸਾਡਾ ਹੈ